ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਇਸ ਵੀਡੀਓ ਦੇ ਵਿੱਚ ਅਸੀਂ ਸਿੱਖਾਂਗੇ ਲਾ comunicazione online. Online ਬਹੁਤ ਸਾਰੇ ਸ਼ਬਦ ਅਸੀਂ ਯੂਜ਼ ਕਰਦੇ ਹਾਂ, ਉਹ ਵਾਲੀਆਂ verbi ਇਸ ਵੀਡੀਓ ਦੇ ਵਿੱਚ ਅਸੀਂ ਸਿੱਖਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਹਾਈਪ ਕਰਨਾ ਤਾਂ ਬਿਲਕੁਲ ਨਾ ਭੁੱਲਣਾ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਜੋ ਜੀ, ਕਰ ਲੈਂਦੇ ਹਾਂ ਅੱਜ ਦੀ ਵੀਡੀਓ ਸਟਾਰਟ। ਪਹਿਲੀ verbo ਆ accendere। Accendere ਭਾਵ ਚਾਲੂ ਕਰਨਾ, ਔਨ ਕਰਨਾ। ਕਿਸੇ ਵੀ ਇਲੈਕਟ੍ਰੋਨਿਕ ਡਿਵਾਈਸ ਨੂੰ ਔਨ ਕਰਨ ਨੂੰ ਅਸੀਂ ਇਹ ਵਰਬ ਯੂਜ਼ ਕਰ ਸਕਦੇ ਹਾਂ। Per esempio, accendo il computer, ਮੈਂ ਕੰਪਿਊਟਰ ਔਨ ਕਰਦਾ ਹਾਂ। Ogni mattina, ਹਰ ਸਵੇਰ, per ਲਈ, controllare check ਕਰਨ ਦੇ ਲਈ, le email। Email ਤੁਹਾਨੂੰ ਪਤਾ ਹੀ ਆ, ਮੈਂ ਹਰ ਸਵੇਰ ਕੰਪਿਊਟਰ ਔਨ ਕਰਦਾ ਹਾਂ, ਚਾਲੂ ਕਰਦਾ ਹਾਂ ਚੈੱਕ ਕਰਨ ਦੇ ਲਈ ਕਿ ਈਮੇਲਸ ਨੂੰ। ਦੂਜਾ ਵਾਕ, il computer è acceso e pronto all'uso। Computer ਹੈ ਜਿਹੜਾ, acceso ਦਾ ਭਾਵ ਆ ਚਾਲੂ ਹੈ, ਔਨ ਹੈ, pronto ਹੈ ਤਿਆਰ ਹੈ, all'uso ਵਰਤਣ ਦੇ ਲਈ। Uso ਮਤਲਬ ਯੂਜ਼ ਕਰਨਾ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਨੈਕਸਟ ਵਾਕ ਹੈ per accendere il computer, computer ਨੂੰ ਔਨ ਕਰਨ ਦੇ ਲਈ, accendere on ਕਰਨਾ, premi il tasto power, button ਦੱਬੋ। ਭਾਵ premi ਦਾ ਮਤਲਬ ਹੈ ਬਟਨ ਦਬਾਓ, premere ਤੋਂ ਆਇਆ, tasto ਹੁੰਦਾ ਬਟਨ, ਪਾਵਰ ਬਟਨ ਔਨ ਕਰੋ। ਇਹ ਵਾਕ ਬਣਿਆ ਸਾਡਾ imperativo ਦੇ ਵਿੱਚ। ਨੈਕਸਟ ਹੈ ਵਰਬ ਸਾਡੀ spegnere। Spegnere ਭਾਵ ਬੰਦ ਕਰਨਾ। ਕਿਸੇ ਵੀ ਇਲੈਕਟ੍ਰੋਨਿਕ ਡਿਵਾਈਸ ਨੂੰ ਜਦੋਂ ਅਸੀਂ ਬੰਦ ਕਰਦੇ ਹਾਂ ਤਾਂ verbo use ਕਰਦੇ ਹਾਂ spegnere। ਇਸ verbo ਦੇ ਨਾਲ ਅਸੀਂ ਐਗਜ਼ਾਮਪਲਸ ਦੇਖ ਲੈਂਦੇ ਹਾਂ, ਵਾਕ ਦੇਖ ਲੈਂਦੇ ਹਾਂ। ਪਹਿਲਾ ਵਾਕ ਹੈ lui spegne il computer per risparmiare energia। Lui spegne il computer ਦਾ ਭਾਵ ਹੈ ਕਿ ਉਹ ਕੰਪਿਊਟਰ ਬੰਦ ਕਰਦਾ ਹੈ। ਕਿਸ ਵਾਸਤੇ? Per ਲਈ, risparmiare ਬਚਾਉਣ ਦੇ ਲਈ। ਕੀ ਬਚਾਉਣ ਦੇ ਲਈ? Energia। Energia ਕੀ ਹੁੰਦੀ ਆ? ਊਰਜਾ ਜਾਂ ਬਿਜਲੀ। Ho spento il computer, ਮੈਂ ਕੰਪਿਊਟਰ ਬੰਦ ਕਰ ਦਿੱਤਾ। Spento ਮਤਲਬ ਬੰਦ ਹੋ ਚੁੱਕਾ ਹੈ। Alle 22 ਭਾਵ ਰਾਤ ਦੇ 10 ਵਜੇ ਮੈਂ ਆਪਣਾ ਕੰਪਿਊਟਰ ਬੰਦ ਕਰ ਦਿੱਤਾ।
ਇਹ ਵਾਕ ਬਣਿਆ passato prossimo ਦੇ ਵਿੱਚ। ਨੈਕਸਟ verbo ਆ scaricare। Scaricare ਭਾਵ ਕੋਈ ਚੀਜ਼ ਡਾਊਨਲੋਡ ਕਰਨਾ, ਕੋਈ ਇਮੇਜ ਹੋ ਗਿਆ, ਕੋਈ ਆਪਣਾ Song ਹੋ ਗਿਆ ਜਾਂ ਕੁਛ ਵੀ ਆ, ਜਾਂ ਕੋਈ modulo ਹੋ ਗਿਆ, ਕੁਛ ਵੀ ਤੁਸੀਂ ਇੰਟਰਨੈਟ ਤੋਂ ਡਾਊਨਲੋਡ ਕਰਨਾ ਤਾਂ ਉਸ ਲਈ verbo use ਕਰ ਸਕਦੇ ਹੋ scaricare। First example ਹੈ puoi scaricare il PDF dal sito। Puoi ਮਤਲਬ ਤੁਸੀਂ ਕਰ ਸਕਦੇ ਹੋ, scaricare download, il PDF, PDF ਤੁਹਾਨੂੰ ਪਤਾ ਹੀ ਆ ਕਿ ਆਪਣੀ ਫਾਈਲ ਬੋਲਦੇ ਹਾਂ ਆਪਾਂ, dal sito site ਤੋਂ, ਤੁਸੀਂ ਸਾਈਟ ਤੋਂ PDF download ਕਰ ਸਕਦੇ ਹੋ। Ho appena ਮੈਂ ਹੁਣੇ, scaricato download ਕਰ ਚੁੱਕਾ ਹਾਂ, l'ultima ਅੰਤਿਮ ਜਾਣੀ ਕਿ ਆਖਰੀ, versione dell'app ਮੈਂ ਐਪ ਦਾ ਲੇਟੈਸਟ ਵਰਜ਼ਨ ਹੈ ਜਿਹੜਾ ਉਹ scaricare ਭਾਵ ਡਾਊਨਲੋਡ ਕਰ ਚੁੱਕਾ ਹਾਂ ਜਾਂ ਕਰ ਚੁੱਕੀ ਹਾਂ। ਨੈਕਸਟ verbo ਆ accedere। Accendere ਤੇ accedere ਚ ਭਾਵ ਕੀ ਆ? Accendere ਕਿਸੇ ਵੀ ਇਲੈਕਟ੍ਰੋਨਿਕ ਚੀਜ਼ ਨੂੰ ਔਨ ਕਰਨਾ ਹੁੰਦਾ। Accedere ਦਾ ਭਾਵ ਹੁੰਦਾ ਜਦੋਂ ਅਸੀਂ ਕੋਈ ਅਕਾਊਂਟ ਵਗੈਰਾ ਬਣਾਉਂਦੇ ਹਾਂ ਕਿਸੇ ਵੀ ਐਪ, ਕਿਸੇ ਵੀ ਸਾਈਟ ਨੂੰ ਦੇ ਅੰਦਰ ਜਾਣ ਦੇ ਲਈ, ਉਹਨੂੰ ਬੋਲਿਆ ਜਾਂਦਾ ਲੌਗਇਨ ਕਰਨਾ। Accedi alla pagina di login ਮਤਲਬ ਤੁਸੀਂ ਪਹੁੰਚ ਕਰੋ ਜਾਂ ਉਸ ਵਿੱਚ ਐਂਟਰ ਹੋਵੋ ਪੇਜ ਦੇ ਵਿੱਚ, ਲੌਗਇਨ ਪੇਜ ਦੇ ਵਿੱਚ, ਉਦੋਂ ਇਹ verbo ਅਸੀਂ ਯੂਜ਼ ਕਰ ਸਕਦੇ ਹਾਂ। ਇਹ ਸੈਕਿੰਡ ਪਰਸਨ ਨੂੰ ਅਸੀਂ ਨੇ ਆਰਡਰ ਦਿੱਤਾ ਹੈ। Accedi ਮਤਲਬ ਉਸ ਵਿੱਚ ਐਂਟਰ ਹੋ, ਉਹਦੇ ਵਿੱਚ ਆਪਣਾ ਡੇਟਾ ਭਰ। ਨੈਕਸਟ ਐਗਜ਼ਾਮਪਲ ਹੈ devi accedere al tuo account prima di sistemare le impostazioni। Devi ਚਾਹੀਦਾ ਹੈ ਤੈਨੂੰ, accedere login ਕਰਨਾ, ਤੇਰੇ ਅਕਾਊਂਟ ਦੇ ਵਿੱਚ, al tuo account, prima ਪਹਿਲਾਂ, di sistemare set ਕਰਨ ਤੋਂ ਪਹਿਲਾਂ, le impostazioni ਮਤਲਬ ਸੈਟਿੰਗ। ਨੈਕਸਟ ਵਰਬ ਆ ਸਾਡੀ uscire। Uscire ਦਾ ਭਾਵ ਹੁੰਦਾ ਬਾਹਰ ਜਾਣਾ, ਲੌਗ ਆਊਟ ਕਰਨਾ। ਜਦੋਂ ਅਸੀਂ ਇਹਨੂੰ ਕੰਪਿਊਟਰ ਲੈਂਗੁਏਜ ਦੇ ਵਿੱਚ ਯੂਜ਼ ਕਰਦੇ ਹਾਂ ਤਾਂ ਇਸ ਦਾ ਮਤਲਬ ਹੋ ਜਾਂਦਾ ਲੌਗ ਆਊਟ ਕਰਨਾ ਕਿਸੇ ਸਾਈਟ ਤੋਂ, ਕਿਸੇ ਆਪਣੇ ਅਕਾਊਂਟ ਤੋਂ। Esci dalla sessione di Zoom। Esci ਮਤਲਬ ਹੈ ਬਈ ਬਾਹਰ ਆ ਜਾਓ, ਜਿਹੜਾ ਸੈਸ਼ਨ ਆ ਜ਼ੂਮ ਦੇ ਸੈਸ਼ਨ ਤੋਂ ਬਾਹਰ ਆ ਜਾਓ, ਇਹ ਵਾਲਾ ਪੇਜ ਆ ਜਿਹੜਾ ਉਹ ਲੌਗ ਆਊਟ ਕਰ ਦਿਓ।
ਉਮੀਦ ਕਰਦੀ ਹਾਂ ਤੁਹਾਨੂੰ ਇਹ verbiਆਂ ਚੰਗੀ ਤਰ੍ਹਾਂ ਸਮਝ ਆ ਰਹੀਆਂ ਨੇ। ਜੇਕਰ ਸਮਝ ਆ ਰਹੀਆਂ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। Hai uscito। Hai uscito ਮਤਲਬ ਤੁਸੀਂ ਫਾਰਮ ਛੱਡ ਦਿੱਤਾ ਹੈ ਜਾਂ ਲੌਗ ਆਊਟ ਕਰ ਦਿੱਤਾ ਹੈ। Dal forum online। Online form ਆ ਜਿਹੜਾ ਤੁਸੀਂ ਛੱਡ ਦਿੱਤਾ ਹੈ, ਉਹਦੇ ਵਿੱਚੋਂ ਤੁਸੀਂ ਬਾਹਰ ਆ ਚੁੱਕੇ ਹੋ। ਇਹ passato 'ਚ ਬਣਾਇਆ, uscire ਦਾ passato ਹੈ uscito। Next verb ਹੈ cliccare। Cliccare, ਕਿਸੇ ਚੀਜ਼ ਦੇ ਉੱਤੇ ਕਲਿੱਕ ਕਰਨਾ। ਜਿੱਦਾਂ ਅੱਜ ਕੱਲ੍ਹ ਸਾਰੇ ਫੋਨ ਚਲਾਉਂਦੇ ਆ, ਲੈਪਟਾਪ ਵਗੈਰਾ ਚਲਾਉਂਦੇ ਆ, ਜਦੋਂ ਵੀ ਅਸੀਂ ਕਿਸੇ ਚੀਜ਼ ਦੇ ਉੱਤੇ ਸਾਨੂੰ ਵਧੀਆ ਲੱਗਦੀ ਆ, ਅਸੀਂ ਆਪਣੇ ਫਿੰਗਰ ਨਾਲ ਟੱਚ ਕਰਦੇ ਹਾਂ, ਉਸ ਚੀਜ਼ ਨੂੰ ਕਿਹਾ ਜਾਂਦਾ cliccare। Noi clicchiamo per inviare la richiesta। Noi clicchiamo ਦਾ ਭਾਵ ਹੈ ਅਸੀਂ ਕਲਿੱਕ ਕਰਦੇ ਹਾਂ, per inviare ਭੇਜਣ ਦੇ ਲਈ, la richiesta ਭਾਵ ਬੇਨਤੀ ਪੱਤਰ ਭੇਜਣ ਦੇ ਲਈ, ਮਤਲਬ ਕੋਈ ਵੀ richiesta ਕਰਨਾ ਅਤੇ ਉਦੋਂ ਅਸੀਂ ਕਲਿੱਕ ਕਰਦੇ ਹਾਂ। ਨੈਕਸਟ ਐਗਜ਼ਾਮਪਲ ਹੈ io clicco sul link, ਮੈਂ ਕਲਿੱਕ ਕਰਦਾ ਹਾਂ ਲਿੰਕ ਦੇ ਉੱਤੇ, per aprire ਖੋਲ੍ਹਣ ਦੇ ਲਈ, la pagina page ਨੂੰ ਓਪਨ ਕਰਨ ਦੇ ਲਈ ਮੈਂ ਲਿੰਕ ਉੱਤੇ ਕਲਿੱਕ ਕਰਦਾ ਹਾਂ। Aprire ਹੁੰਦਾ ਖੋਲ੍ਹਣਾ, pagina ਹੁੰਦਾ ਪੇਜ। ਨੈਕਸਟ ਵਰਬ ਹੈ caricare। Caricare upload ਕਰਨਾ। ਡਾਊਨਲੋਡ ਕਰਨ ਨੂੰ ਕਹਿੰਦੇ ਆ scaricare ਅਤੇ ਅਪਲੋਡ ਕਰਨ ਨੂੰ ਬੋਲਦੇ ਆ caricare। ਕੋਈ ਫੋਟੋ ਕਿਸੇ ਈਮੇਲ ਦੇ ਵਿੱਚ caricare ਕਰਨਾ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਨਿਸ਼ਾਨ ਬਣਿਆ ਮਿਲੂਗਾ। Carica il video prima di condividere il link। Carica il video ਮਤਲਬ ਵੀਡੀਓ ਅਪਲੋਡ ਕਰੋ, prima di condividere ਭਾਵ ਸ਼ੇਅਰ ਕਰਨ ਤੋਂ ਪਹਿਲਾਂ ਲਿੰਕ, ਕਿਹਨੂੰ ਸ਼ੇਅਰ ਕਰਨ ਤੋਂ ਪਹਿਲਾਂ? ਲਿੰਕ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਵੀਡੀਓ ਨੂੰ carica ਕਰੋ। ਨੈਕਸਟ ਐਗਜ਼ਾਮਪਲ ਆ ho appena caricato, ਮੈਂ ਹੁਣੇ ਹੀ ਅਪਲੋਡ ਕੀਤਾ ਹੈ, il file, file ਕੋਈ ਵੀ ਫਾਈਲ ਹੋ ਸਕਦੀ ਆ, PDF sul cloud, cloud ਦੇ ਉੱਤੇ ਮੈਂ ਹੁਣੇ ਫਾਈਲ caricare ਕਰਕੇ ਹਟਿਆ ਹਾਂ। ਨੈਕਸਟ ਵਰਬ ਆ ਸਾਡਾ ਫਾਰਵਰਡ ਕਰਨਾ। ਫਾਰਵਰਡ ਕਰਨੇ ਨੂੰ ਇਟਾਲੀਅਨ ਦੇ ਵਿੱਚ ਬੋਲਿਆ ਜਾਂਦਾ inoltrare। Inoltrare ਭਾਵ ਫਾਰਵਰਡ ਕਰਨਾ, ਕੋਈ ਮੈਸੇਜ ਫਾਰਵਰਡ ਕਰਨਾ, ਕੋਈ ਈਮੇਲ ਫਾਰਵਰਡ ਕਰਨਾ, ਤਾਂ ਤੁਸੀਂ ਇਹ ਵਾਲੀ ਵਰਬ ਯੂਜ਼ ਕਰ ਸਕਦੇ ਹੋ, inoltrare।
ਐਗਜ਼ਾਮਪਲ ਦੇਖ ਲੈਂਦੇ ਹਾਂ। Noi inoltriamo i documenti entro domani. ਅਸੀਂ ਕੱਲ੍ਹ ਤੱਕ ਆਪਣੇ ਡਾਕੂਮੈਂਟ ਆ ਜਿਹੜੇ ਭੇਜ ਦੇਵਾਂਗੇ। Entro domani ਕੱਲ੍ਹ ਤੱਕ, ਮਤਲਬ ਕੱਲ੍ਹ ਦੇ ਵਿੱਚ ਵਿੱਚ। Inoltriamo ਭੇਜ ਦੇਵਾਂਗੇ, ਜਾਣੀ ਕਿ ਫੋਰਵਰਡ ਕਰ ਦੇਵਾਂਗੇ। Documenti ਹੁੰਦੇ ਆ ਦਸਤਾਵੇਜ਼, ਆਪਣੇ ਡਾਕੂਮੈਂਟਸ। ਨੈਕਸਟ ਐਗਜ਼ਾਮਪਲ ਦੇਖ ਲੈਂਦੇ ਹਾਂ। Ho inoltrato un messaggio a tutti. ਮੈਂ ਇੱਕ ਮੈਸੇਜ ਸਾਰਿਆਂ ਨੂੰ ਫੋਰਵਰਡ ਕਰ ਦਿੱਤਾ। Inoltrato, ho inoltrato ਜਾਂ hai inoltrato, ਤੁਸੀਂ ਕਰ ਦਿੱਤਾ। ਨੈਕਸਟ ਵਰਬ ਹੈ collegare। ਕੋਈ ਪਲੱਗ ਵਗੈਰਾ ਕਨੈਕਟ ਕਰਨਾ ਜਾਂ ਕੋਈ ਸਾਈਟ ਵਗੈਰਾ, ਕਿਸੇ ਵੀ ਚੀਜ਼ ਨੂੰ ਕਨੈਕਟ ਕਰਨਾ ਕਿਸੇ ਚੀਜ਼ ਦੇ ਵਿੱਚ। Collegare। Io collego il computer alla rete. ਮੈਂ ਕੰਪਿਊਟਰ ਨੂੰ ਨੈਟਵਰਕ ਨਾਲ ਜੋੜਦਾ ਹਾਂ। Rete ਹੁੰਦਾ ਨੈਟਵਰਕ, ਕੰਪਿਊਟਰ ਤੁਹਾਨੂੰ ਪਤਾ ਹੀ ਆ, ਅਤੇ io collego ਮਤਲਬ ਮੈਂ ਕਨੈਕਟ ਕਰਦਾ ਹਾਂ, collegare ਤੋਂ ਬਣਿਆ। ਪ੍ਰੈਜ਼ੈਂਟ ਦੇ ਵਿੱਚ ਮੈਂ ਇਹ ਟੈਂਸ ਬਣਾਇਆ ਹੈ। ਨੈਕਸਟ ਐਗਜ਼ਾਮਪਲ ਹੈ Lui ha collegato i fili al motore. ਉਸ ਨੇ ਕਨੈਕਟ ਕਰ ਦਿੱਤਾ ਹੈ, ਜਾਣੀ ਕਿ lui ha collegato ਕੀ ਕਨੈਕਟ ਕੀਤਾ ਹੈ? I fili ਭਾਵ ਤਾਰਾਂ, al motore motor ਦੇ ਨਾਲ। ਮਤਲਬ ਕਿਸੇ ਵੀ ਚੀਜ਼ ਨੂੰ ਕਿਸੇ ਚੀਜ਼ ਵਿੱਚ ਕਨੈਕਸ਼ਨ ਦੇਣਾ, ਕਨੈਕਟ ਕਰਨਾ, ਉਹਦੇ ਲਈ ਤੁਸੀਂ ਯੂਜ਼ ਕਰ ਸਕਦੇ ਹੋ collegare। Eliminare, next verb ਹੈ eliminare, ਭਾਵ ਖਤਮ ਕਰਨਾ, ਡਿਲੀਟ ਕਰਨਾ ਕਿਸੇ ਚੀਜ਼ ਨੂੰ। ਜਿਹੜੀ ਆਪਣੀ ਆਨਲਾਈਨ ਲੈਂਗੁਏਜ ਆ, ਕੰਪਿਊਟਰ ਲੈਂਗੁਏਜ ਆ, ਉਹਦੇ ਵਿੱਚ ਅਸੀਂ eliminare use ਕਰਦੇ ਹਾਂ ਕਿਸੇ ਚੀਜ਼ ਨੂੰ ਖਤਮ ਕਰਨ ਦੇ ਲਈ। Io elimino i file inutili। ਜਿਹੜੀਆਂ ਫਾਈਲ ਸੀਗੀਆਂ, inutili ਦਾ ਮਤਲਬ ਹੁੰਦਾ ਬੇਕਾਰ, ਨਾ ਵਰਤਣ ਯੋਗ ਵਾਲੀਆਂ। ਮੈਂ ਬੇਲੋੜੀਆਂ ਫਾਈਲਾਂ ਨੂੰ ਮਿਟਾ ਦਿੰਦਾ ਹਾਂ, ਜਾਣੀ ਕਿ ਮੈਂ ਡਿਲੀਟ ਕਰ ਦਿੰਦਾ ਹਾਂ। ਨੈਕਸਟ ਐਗਜ਼ਾਮਪਲ ਹੈ Loro hanno eliminato, ਉਹਨਾਂ ਨੇ ਡਿਲੀਟ ਕਰ ਦਿੱਤਾ ਹੈ। ਕੀ? La voce sospetta, ਜਿਹੜੀ ਸਸਪੈਕਟ ਆਵਾਜ਼ ਸੀਗੀ, ਉਹਨਾਂ ਨੇ ਉਹ ਵਾਲੀ ਜਿਹੜੀ ਸ਼ੱਕੀ ਆਪਣੀ ਆਵਾਜ਼ ਸੀ ਉਹਨੂੰ ਡਿਲੀਟ ਕਰ ਦਿੱਤਾ। Thank you so much for watching this video. ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ, ਜੇਕਰ ਤੁਸੀਂ ਇਹੋ ਜਿਹੀਆਂ ਹੋਰ ਵੀਡੀਓਜ਼ ਮੇਰੇ ਚੈਨਲ ਤੇ ਦੇਖਣਾ ਚਾਹੁੰਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।